ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਅੱਜ ਅਸੀਂ ਆਏ ਹਾਂ ਫਰੀਦਕੋਟ ਦੇ ਵਿੱਚ ਤੇ ਨਵੀਆਂ ਨਵੀਆਂ ਬੁਝਾਰਤਾਂ ਲੈ ਕੇ, ਤੇ ਦੋ ਬੁਝਾਰਤਾਂ ਪਾਉਣੀਆਂ ਨਾ, ਤੇ ਉਹਨਾਂ ਦੇ ਸਹੀ ਜਵਾਬ ਦੇਣ ਵਾਲੇ ਨੂੰ ਇਨਾਮ ਮਿਲੂਗਾ 50 ਰੁਪਏ। ਤੇ ਆਪਾਂ ਸ਼ੁਰੂ ਕਰਦੇ ਹਾਂ ਤੇ ਅੰਕਲ ਜੀ ਬੈਠੇ, ਇਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੰਕਲ ਜੀ, ਇੱਕ ਬੁਝਾਰਤ ਪੁੱਛਣੀ ਆ, ਉਹਦਾ ਜਵਾਬ ਸਹੀ ਦੇਣਾ, ਠੀਕ ਹੈ?
ਹਾਂਜੀ, ਪੁੱਛੋ, ਆਇਆ ਤਾਂ ਜ਼ਰੂਰ ਦੇਵਾਂਗੇ।
ਹਾਂਜੀ। ਜੇ ਖਾਨੀ ਆ ਤਾਂ ਜੀਨੀ ਆ, ਜੇ ਪੀਨੀ ਆ ਤਾਂ ਮਰਦੀ ਆ।
ਜੇ ਖਾਨੀ ਆ ਤਾਂ ਜੀਨੀ ਆ।
ਹਾਂਜੀ। ਜੇ ਪੀਨੀ ਆ ਤਾਂ ਮਰਦੀ ਆ।
ਆਉਂਦਾ ਕੋਈ ਸਮਝ?
ਅੰਕਲ, ਤੁਸੀਂ ਦੱਸੋ, ਉੱਚੀ ਬੋਲੋ ਥੋੜਾ ਜਿਹਾ।
ਨਹੀਂ ਜੀ, ਪਤਾ ਨਹੀਂ ਸਾਨੂੰ।
ਸੋਚੋ, ਥੋੜਾ ਜ਼ੋਰ ਪਾਓ ਦਿਮਾਗ ਤੇ।
ਖਾਨੀ ਆ ਤਾਂ ਜੀਨੀ ਆ।
ਨਹੀਂ ਪਤਾ? ਚਲ ਦੂਜੀ ਪਾਉਣੀ ਆ। ਉਹ ਕਿਹੜੀ ਚੀਜ਼ ਆ ਜਿਹਨੂੰ ਆਪਾਂ ਮਤਲਬ ਵੇਖ ਸਕਦੇ ਆ ਤੇ ਛੂਹ ਨਹੀਂ ਸਕਦੇ?
ਰੌਸ਼ਨੀ।
ਨਹੀਂ, ਰੋਸ਼ਨੀ ਨਹੀਂ ਆ।
ਹਵਾ।
ਨਾ, ਨਾ ਹਵਾ।
ਹਵਾ ਨੂੰ ਵੀ ਦੇਖ ਨਹੀਂ ਸਕਦੇ, ਮਹਿਸੂਸ ਕਰ ਸਕਦੇ। ਦੇਖ ਸਕਦੇ ਆ।
ਇਹ ਛੂਹ ਨਹੀਂ ਸਕਦੇ, ਹਵਾ ਨੂੰ ਦੇਖ ਨਹੀਂ ਸਕਦੇ ਆਪਾਂ, ਮਤਲਬ ਦੇਖ ਸਕਦੇ ਆ ਆਪਾਂ, ਛੂਹ ਨਹੀਂ ਸਕਦੇ ਉਸ ਚੀਜ਼ ਨੂੰ। ਹਾਂਜੀ, ਤੁਸੀਂ ਦੱਸੋ, ਆਇਆ ਕੁਝ ਦਿਮਾਗ 'ਚ? ਕੋਈ ਨਾ, ਥੋੜਾ ਦਿਮਾਗ ਲਾਓ, ਆ ਜਾਏਗਾ ਯਾਦ।
ਹਿੰਟ ਦਿਓ ਥੋੜਾ ਜਿਹਾ ਕੋਈ, ਫੇਰ ਵੇਖ।
ਮਤਲਬ ਸਾਰੀ ਦੁਨੀਆ ਹੀ ਦੇਖਦੀ ਉਹ ਚੀਜ਼ ਨੂੰ, ਬੱਚੇ ਵੀ ਦੇਖਦੇ ਆ, ਵੱਡੇ ਵੀ ਦੇਖਦੇ ਆ, ਮਤਲਬ ਮੁੰਡੇ, ਕੁੜੀਆਂ, ਬਜ਼ੁਰਗ ਸਭ ਹੀ ਦੇਖਦੇ ਉਸ ਚੀਜ਼ ਨੂੰ, ਬਸ ਛੂਹ ਨਹੀਂ ਸਕਦੇ। ਦੇਖਦੇ ਸਾਰੇ ਹੀ ਆ, ਸਾਰੀ ਦੁਨੀਆ ਵੀ, ਕੋਈ ਵੀ ਨਹੀਂ ਏਦਾਂ ਦਾ।
ਪੁੱਤ ਵਾਸਤੇ ਵੇਖਦਾ, ਪੁੱਤ ਮਾਂ ਵਾਸਤੇ, ਗਾਂਹ ਗਾਂਹ ਕੋਈ ਨਾ।
ਹਾਂ, ਮਤਲਬ ਜਿਵੇਂ ਆਪਣੇ ਬੱਚੇ ਵੱਡੇ ਹੁੰਦੇ ਆ, ਆਪਾਂ ਬੱਚਿਆਂ ਲਈ ਦੇਖਦੇ ਆ ਸਭ ਕੁਝ। ਤੇ ਇੰਨਾ ਕੁ ਹਿੰਟ ਦੇ ਦਿੰਨੀ ਤੁਹਾਨੂੰ ਮੈਂ। ਹਾਂ।
ਬੱਚਿਆਂ ਲਈ।
ਲਾਓ, ਲਾਓ ਦਿਮਾਗ ਅੰਕਲ।
ਉਮੀਦ।
ਨਾ, ਬਸ ਨੇੜੇ ਹੀ ਹੋ, ਨੇੜੇ ਹੀ ਹੋ ਤੁਸੀਂ।
ਉਮੀਦ ਬੱਚਿਆਂ ਵਾਸਤੇ।
ਅੰਕਲ, ਤੁਸੀਂ ਪਹਿਲੀ ਬਾਰੇ ਸੋਚੋ, ਜਿਹੜੀ ਪਹਿਲੀ ਪਾਈ ਸੀ, ਖਾ ਸਕਦੀ ਆ, ਖਾਨੀ ਆ ਤਾਂ ਜੀਨੀ ਆ, ਪੀਨੀ ਆ ਤਾਂ ਮਰਦੀ ਆ। ਨਹੀਂ ਆਉਂਦੀ?
ਨਹੀਂ।
ਸਾਡਾ ਜੀ ਦਿਮਾਗ ਨਾ ਕੋਈ ਸੈੱਟ ਹੀ ਨਹੀਂ ਹੈ।
ਚੱਲ ਅੱਗੇ ਦੇਖਦੇ ਹਾਂ ਆਪਾਂ। ਹੈਲੋ ਜੀ, ਤੇ ਅੱਜ ਅੰਕਲ ਜੀ ਦੇ ਨਹੀਂ ਦਿਮਾਗ 'ਚ ਆ ਰਹੀ ਕੋਈ ਵੀ, ਮਤਲਬ ਬੁਝਾਰਤ ਦਾ ਹਿੰਟ ਨਹੀਂ ਆ ਰਿਹਾ, ਤੇ ਆਪਾਂ ਅੱਗੇ ਜਾ ਕੇ ਪੁੱਛਦੇ ਹਾਂ, ਠੀਕ ਹੈ ਜੀ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਤਾਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਸਾਰਿਆਂ ਨੂੰ ਪੁੱਛਿਆ, ਕੋਈ ਬੁਝਾਰਤ ਨਹੀਂ ਬੁੱਝ ਰਿਹਾ ਅੱਜ। ਤੇ ਆਪਾਂ ਅੱਜ ਦਾ ਬਲੌਗ ਇੱਥੇ ਖਤਮ ਕਰਦੇ ਆਂ ਤੇ ਕੱਲ ਤੋਂ ਸ਼ੁਰੂ ਕਰਾਂਗੇ। ਤੇ ਕਮੈਂਟਾਂ ਦੇ ਵਿੱਚ ਜਿਹੜਾ ਵੀ ਬੁਝਾਰਤ ਬੁੱਝੂਗਾ, ਉਹਨੂੰ 50 ਰੁਪਏ ਗੂਗਲ ਪੇ ਕੀਤੇ ਜਾਣਗੇ। ਤੇ ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ, ਕੱਲ ਤੋਂ ਨਵੀਂ ਬੁਝਾਰਤ ਲੈ ਕੇ ਆਵਾਂਗੇ ਤੁਹਾਡੇ ਨਾਲ, ਏਦਾਂ ਹੀ ਜੁੜੇ ਰਹੋ ਤੇ ਬਾਏ।